ਓਹੋ, ਮੈਂ ਕਦੋਂ ਦੀ ਲੱਭੀ ਜਾਨੀ, ਭਾਜੀ ਇੱਥੇ ਫਿਰਨ ਡਏ ਨੇ, ਦੱਸ।
ਭਰਜਾਈ, ਸਾਗ ਤੋੜ ਕੇ ਰੱਖਿਆ ਤੇਰੇ ਵਾਸਤੇ।
ਅੱਛਾ, ਅੱਛਾ।
ਮੈਂ ਦੋ ਮੂਲੇ ਪੱਟ ਲਈਏ ਨਾਲ।
ਅੱਛਾ, ਹਾਂ। ਚਲੋ, ਉਹ ਤੇ ਕੋਈ ਗੱਲ ਨਹੀਂ, ਪਰ ਤੇਰੇ ਲਈ ਇੱਕ ਖੁਸ਼ਖਬਰੀ ਹੈ।
ਕਾਹਦੀ ਖੁਸ਼ਖਬਰੀ ਭਾਬੀ?
ਲੈ, ਖੁਸ਼ਖਬਰੀ ਵੀ ਹੈਗੀ ਏ।
ਮੁੰਡਾ PR ਹੋ ਗਿਆ?
ਉਹ ਨਹੀਂ, ਤੇਰੇ ਲਈ ਖੁਸ਼ਖਬਰੀ ਹੈ।
ਮੇਰੇ ਲਈ ਖੁਸ਼ਖਬਰੀ?
ਹਾਂ, ਮੈਂ ਕੁੜੀ ਦੇਖ ਕੇ ਆਈ ਆਂ, ਇੰਨੀ ਸੋਹਣੀ ਹੈ ਨਾ, ਤੈਨੂੰ ਵੇਖਦੇ ਸਾਰ ਪਸੰਦ ਆ ਜਾਣੀ ਹੈ।
ਉਹ ਸੋਹਣੀਆਂ ਕੁੜੀਆਂ ਤਾਂ ਪਹਿਲਾਂ ਹੀ ਬਥੇਰੀਆਂ ਦੇਖੀਆਂ ਨੇ ਭਾਬੀ, ਸਾਰੇ ਮੌਕੇ ਤੇ ਆ ਕੇ ਭੱਜ ਜਾਂਦੇ ਨੇ ਬਾਅਦ ਚ।
ਉਹ ਨਹੀਂ, ਹੁਣ ਤੇ ਤੇਰਾ ਕਰਾ ਕੇ ਹਟਣਾ ਹੈ। ਤੂੰ ਦੇਖੀ ਜਾਈਂ ਤੂੰ। ਚੱਲ ਤੂੰ ਘਰ ਚੱਲ, ਸ਼ਾਮ ਨੂੰ ਤੈਨੂੰ ਦਿਖਾਉਣੀ ਆ।
ਚੱਲ।
ਨਾਲੇ ਸਾਗ ਲਿਆ ਚੁੱਕ ਕੇ।
ਚੱਲ ਲਿਆਉਣਾ ਮੈਂ ਸਾਗ, ਚੱਲ।
ਹਾਂ।
ਦੇਖਦੇ ਆ ਕਿ ਵੀ ਕੀ ਬਣਦਾ।
ਚੱਲ ਪੁੱਟ ਲੈ ਹੋਰ ਚਾਰ ਕੁ।
ਠੀਕ ਆ। ਭਾਬੀ।
ਹਾਂ, ਹਾਂ।
ਐਤਕੀਂ ਕਿਹਨੇ ਦੱਸ ਪਾਈ ਆ ਰਿਸ਼ਤੇ ਦੀ?
ਉਹ ਦੱਸ ਨਹੀਂ ਪਾਈ ਕਿਸੇ ਨੇ, ਉਹ ਤਾਂ ਮੇਰੇ ਪੇਕਿਆਂ ਚੋਂ ਹੈ।
ਇੱਕ ਇਹਦਾ ਠੀਕ ਹੈ, ਉਹ ਪਹਿਲਾਂ ਵਾਲਾ ਕੰਮ ਨਾ ਹੋਵੇ ਵੀ ਖਾ ਪੀ ਕੇ ਤੁਰਦੇ ਬਣਨ।
ਉਹ ਹੁਣ ਨੀ ਉਹ ਗੱਲਾਂ ਹੁੰਦੀਆਂ ਹੈਗੀਆਂ, ਪਹਿਲੀਆਂ ਗੱਲਾਂ ਹੋਰ ਸੀ, ਇਹ ਤਾਂ ਮੇਰੇ ਪੇਕਿਆਂ ਚੋਂ ਹੈ। ਤੇ ਨਾਲੇ ਇੱਕ ਗੱਲ ਹੋਰ ਸੁਣ, ਮੈਂ ਉਹਨਾਂ ਨੂੰ ਕਿਹਾ ਵੀ ਸਾਡੇ ਕੋਲ 15 ਕਿੱਲੇ ਜ਼ਮੀਨ ਹੈ ਤੇ 20-25 ਮੈਸਾਂ ਨੇ, ਤੇ ਨਾਲੇ ਮੈਂ ਉਹਨਾਂ ਨੂੰ ਕਿਹਾ ਵੀ ਉਹ ਇਕੱਲਾ ਹੀ ਸਾਂਭਦਾ ਮੁੰਡਾ।
ਚਲੋ, ਆਹ ਤਾਂ ਜ਼ਮੀਨ ਵਾਲੀ ਗੱਲ ਤਾਂ ਠੀਕ ਹੈ।
ਹਾਂ।
ਮੈਸਾਂ ਤਾਂ ਆਪਣੇ ਕੋਲ ਸਾਰੀਆਂ 10 ਨੇ।
ਓਹੋ, ਤੂੰ ਕਾਹਨੂੰ ਟੈਨਸ਼ਨ ਲਈ ਜਾਂਦਾ? ਆਪੇ ਤੇਰਾ ਬਾਈ ਸਾਂਭ ਲੂਗਾ।
ਹਾਂ।
ਤੂੰ ਐਵੇਂ ਕਾਹਨੂੰ ਟੈਨਸ਼ਨ ਲਈ ਜਾਂਦਾ?
ਚਲੋ, ਬਾਈ ਵਾਲੀ ਗੱਲ ਤੋਂ ਮੈਨੂੰ ਯਾਦ ਆ ਗਿਆ, ਬਾਈ ਕਿੱਥੇ ਹੈ?
ਉਹ ਵੀ ਆਉਂਦਾ ਹੋਣਾ ਮੋਟਰ ਤੇ, ਉਹ ਕਹਿੰਦਾ ਸੀ ਮੈਂ ਤੈਨੂੰ ਮਿਲਣਾ ਹੈ। ਤੇ ਨਾਲੇ ਅਸਲ ਚ ਮੂਲੀਆਂ ਤੇ ਸਾਗ ਲੈ ਕੇ ਨਾ ਫਟਾਫਟ ਘਰ ਨੂੰ ਆ ਜਾ, ਬਣਾਉਣੀ ਵੀ ਹੈ ਨਾਲੇ।
ਚੱਲ ਚੱਲ, ਆ ਗਿਆ ਮੈਂ ਘਰ ਨੂੰ।
ਆਹੋ, ਨਾਲੇ ਤੇਰਾ ਬਾਈ ਆਉਂਦਾ ਪਿਆ ਹੋਣਾ ਕਿਤੇ।
ਠੀਕ ਆ, ਠੀਕ ਆ, ਚੱਲ ਆ ਗਿਆ। ਬਾਈ ਤਾਂ ਕਿੰਨਾ ਸੋਚਦਾ ਯਾਰ ਮੇਰੇ ਬਾਰੇ, ਮੈਂ ਤਾਂ ਊਈਂ ਉਹਨੂੰ ਗਲਤ ਸਮਝ ਗਿਆ। ਮੈਨੂੰ ਤਾਂ ਐਂ ਕਿਤੇ ਟੰਕਾ ਲਾਉਣ ਨੂੰ ਇਹ ਫਿਰਦਾ।
ਉਹ ਕਿਵੇਂ ਪਿਆ ਦੇਖ, ਉੱਠ।
ਆ ਗਿਆ ਬਾਈ।
ਹਾਂ, ਹਾਂ, ਜਿਹੜਾ ਤੈਨੂੰ ਕੰਮ ਕਿਹਾ ਸੀ ਲੈ, ਬਸ ਨੇਪਰੇ ਚੜ੍ਹ ਗਿਆ ਆ, ਕੱਲੇ ਤੇਰੇ ਸਾਈਨ ਰਹਿ ਗਏ ਹੁਣ।
ਚੜ੍ਹ ਗਿਆ, ਮੰਨ ਗਿਆ ਮੈਨੇਜਰ?
ਹਾਂ, ਛੱਡ ਦੇ ਆਪਾਂ ਮਨਾਉਣ ਨੂੰ। ਆ ਤੇਰੇ ਸਾਈਨ ਰਹਿ ਗਏ ਕੱਲੇ, ਆ ਸਾਈਨ ਮਾਰ ਦੇ ਕੇਰਾਂ ਇਹਦੇ ਤੇ ਲੈ।
ਸਾਈਨ ਤਾਂ ਮਾਰ ਦਿੰਨਾ, ਸਿਫਾਰਸ਼ ਸਫੂਰਸ਼ ਤਾਂ ਨਹੀਂ ਲਾਉਣੀ ਪਈ ਇਹਦੀ?
ਓਏ ਮੇਰਾ ਕੰਮ ਹੈ, ਤੂੰ ਕਾਹਨੂੰ ਟੈਨਸ਼ਨ ਲੈਂਦਾ?
ਉਹ ਮੈਂ ਊਈਂ
ਤੇਰੇ ਕੋਲ 25 ਮੱਝਾਂ ਮੇਰੀ ਜ਼ਿੰਮੇਵਾਰੀ ਹੈ, ਆਈਆਂ ਖੜੀਆਂ।
ਠੀਕ ਪੈਸੇ ਪੂਸੇ ਤਾਂ ਨਹੀਂ ਦੇਣੇ ਪਏ?
ਆ ਮਾਰ ਘੁੱਗੀ ਜੀ ਇੱਥੇ। ਓ ਯਾਰ ਮੈਂ ਦੇਣੇ ਜੇ ਦੇਣੇ ਵੀ ਪਏ, ਮੈਂ ਬੈਠਾ ਮੈਂ, ਤੈਨੂੰ ਕੀ ਚੱਕਰ ਹੈ? ਤੂੰ ਟੈਨਸ਼ਨ ਨਾ ਲੈ, ਤੂੰ ਬਸ ਮੱਝਾਂ ਸਾਂਭਣ ਦੀ ਤਿਆਰੀ ਕਰ, ਐਂ ਕਰ ਲੈ ਕਿ ਮਾਰ ਘੁੱਗੀ ਜੀ ਇੱਥੇ ਕੁ।
ਘੁੱਗੀ ਤੈਨੂੰ ਪਤਾ ਤਾਂ ਹੈ।
ਓਹੋ, ਇੱਕ ਤਾਂ ਮੇਰਾ ਵੀ ਓ ਯਾਰ, ਇੰਨੇ ਲੋਕਾਂ 'ਚ ਵਿਚਰਦਾ, ਮੇਰਾ ਧਿਆਨ ਹੀ ਨਹੀਂ ਰਹਿੰਦਾ ਹੈਗਾ ਵੀ ਕਿਹੜਾ ਅੰਗੂਠਾ ਲਾਉਂਦਾ, ਕਿਹੜਾ ਸਾਈਨ ਕਰਦਾ।
ਚੱਕ ਲਿਆ। ਤੈਨੂੰ ਲੈ, ਤੈਨੂੰ ਆਪਣੇ ਭਾਈ ਬਾਰੇ ਨਹੀਂ ਪਤਾ ਵੀ ਅਨਪੜ੍ਹ ਬੰਦਾ
ਭੁੱਲ ਗਿਆ। ਹੁਣ ਮੈਂ ਕਿਹੜਾ ਓ ਯਾਰ, ਮੈਂ ਕਿਹੜਾ ਤੈਨੂੰ ਰੋਜ਼ ਲੋਨ ਕਰਾ ਕੇ ਦਿੰਦਾ ਜਾਂ ਆਪਾਂ ਰੋਜ਼ ਕੰਮ ਕਰਾਉਂਦੇ ਫਿਰਦੇ ਆਂ?
ਅੰਗੂਠਾ ਲਾਊਗਾ ਉਹ?
ਆਪਾਂ ਤਾਂ ਲੋਕਾਂ ਦੇ ਕਰਾਉਂਦੇ ਆਂ, ਹੁਣ ਆਪਣਾ ਤਾਂ ਪਹਿਲੀ ਵਾਰ ਲੋੜ ਪਈ ਐ।
ਚੱਲ ਠੀਕ ਹੈ, ਕੋਈ ਨਹੀਂ, ਲਿਆ ਤੂੰ ਉਹ ਲਿਆ ਜਿਹੜੀ ਉਹ।
ਉਹ ਮੈਂ ਹੁਣ ਉਹ ਭੁੱਲ ਗਿਆ ਹੁਣ, ਸਿਆਹੀ ਗੱਡੀ 'ਚ ਪਈ ਹੋਊਗੀ।
ਚੱਲ ਲਿਆ ਚੱਕ ਕੇ।
ਹਾਂ।
ਜਿੱਥੇ ਇੱਥੇ ਕਹਿਣਾ ਅੰਗੂਠਾ ਲਾ ਦਿੰਦਾ।
ਓ ਬਸ, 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 ਬਸ। ਚੱਲ ਆਪਾਂ ਕਰ ਲੈਂਦੇ ਆਂ ਤਾਂ ਹੀਲਾ, ਕੋਈ ਨਹੀਂ, ਗੱਡੀ 'ਚ ਕਰ ਲਾਂਗੇ, ਇਹਨੂੰ ਤਾਂ ਲਾ ਲਾਂਗੇ। ਹੋਰ, ਹੋਰ, ਲੈ ਹੁਣ ਤੂੰ ਐ ਦੇਖ ਲਈ ਵੀ ਤੇਰੀ ਕੋਈ ਪਸੰਦ ਦੀ ਕਿਤੇ ਹੈਗੀ ਆ ਖੜੀ ਮੈਸ ਮੂਸ, ਦੇਖ ਲਈ, ਉਹ ਵੀ ਚੱਕ ਲਿਆਵਾਂਗੇ ਆਪਾਂ।
ਮੈਸ ਤਾਂ ਲਿਆਵਾਂਗੇ।
ਹਾਂ।
ਭਰਜਾਈ ਗੱਲ ਕਹਿੰਦੀ ਸੀ ਕੋਈ ਮੈਨੂੰ ਅੱਜ।
ਉਹ ਭਰਜਾਈ ਕੀ ਕਹਿੰਦੀ ਐ? ਉਹ ਤਾਂ ਰੋਜ਼ ਹੀ ਮੋਟਰ ਤੇ ਆਉਂਦੀ ਐ, ਕੋਈ ਨਾ ਕੋਈ ਸਿਆਪਾ ਛੇੜੀ ਰੱਖਦੀ ਐ। ਤੂੰ ਉਹਦੀ ਛੱਡ ਤੂੰ। ਹਾਂ, ਬਸ ਪਹਿਲਾਂ ਆਪਾਂ ਕਰਾ ਲਈਏ, ਉਹ ਫੇਰ ਕਰਾਂਗੇ ਕੰਮ, ਟੈਨਸ਼ਨ ਨਾ ਲੈ।
ਗੌਰ ਰੱਖਿਓ ਕੰਮ ਦੀ ਵੀ।
ਯਾਰ ਉਹ ਤੈਨੂੰ ਪਤਾ ਹੈ, ਉਹਦਾ ਹੋ ਹੀ ਜਾਣਾ। ਮੇਨ ਕੰਮ ਆ ਜ਼ਰੂਰੀ ਹੈ, ਆਹ ਕੰਮ ਹੋ ਗਿਆ, ਬਸ ਟੈਨਸ਼ਨ ਨਾ ਲੈ ਤੂੰ।
ਬਸ ਠੀਕ ਆ, ਕੋਈ ਨਹੀਂ, ਤੂੰ ਹਾਂ। ਜੀ, ਮੈਂ ਜਿੱਥੇ ਕਹੇਗਾ ਲਾ ਦੂੰ ਅੰਗੂਠਾ। ਭਾਬੀ ਨੇ ਜਿਹੜੀ ਗੱਲ ਕਹੀ ਐ, ਨਾਲ ਗਿਆ ਤਾਂ ਤੂੰ?
ਭਾਬੀ, ਉਹ ਯਾਰ ਕਮਾਲ ਦੀ ਗੱਲ ਹੈ, ਉਹ ਭਾਬੀ ਨੇ ਜੋ ਤੈਨੂੰ ਕਹਿਤਾ, ਹੁਣ ਮੇਰੇ ਨਾਲ ਹੀ ਜਾਂਦੀ ਹੈ ਜੇ ਕਿਤੇ ਜਾਂਦੀ ਹੈ, ਹੋਰ ਕਿਤੇ ਇਕੱਲੀ ਥੋੜਾ ਜਾਊ। ਪਤਾ ਨਹੀਂ ਕੀ ਕਹਿ ਗਈ ਇਹਨੂੰ। ਕੋਈ ਟੈਨਸ਼ਨ ਨਾ ਲੈ ਤੂੰ, ਜੋ ਵੀ ਕਿਹਾ ਉਹਨੇ ਸੱਚੇ ਕਹਿੰਦੀ, ਉਹ ਕਿਹੜਾ ਝੂਠ ਬੋਲਦੀ ਹੈ ਮੇਰੇ ਵਾਂਗ, ਹੈਂ?
ਹਾਂ, ਠੀਕ ਯਕੀਨ ਆ ਮੈਨੂੰ ਤੁਹਾਡੇ ਤੇ ਪੂਰਾ।
ਤੈਨੂੰ ਪਤਾ ਤਾਂ ਹੈ। ਬਸ, ਬਸ।
ਭਰਜਾਈ ਤੇ ਵੀ ਪੂਰਾ ਯਕੀਨ ਆ ਮੈਨੂੰ।
ਵਾਹ, ਵਾਹ, ਤੂੰ ਟੈਨਸ਼ਨ ਨਾ ਲੈ, ਤੂੰ ਖੇਤ ਖੂਤ ਸਾਂਭ ਆਪਣਾ, ਮੱਝਾਂ ਮੁੱਝਾਂ ਵਾਲਾ ਕੰਮ ਧਿਆਨ ਰੱਖ ਪੂਰਾ ਐਨ।
ਯਕੀਨ ਆ ਪੂਰਾ।
ਹੋਰ?
ਮੈਂ ਤਾਂ ਮਿਸਤਰੀ ਨੂੰ ਵੀ ਸੁਨੇਹਾ ਲਾਤਾ।
ਹਾਂ।
ਹਾਂ, ਵੀ ਖੁਰਲੀ ਖਰਲੀ ਬੜੀ ਕਰਦੇ ਹੁਣ।
ਇਹਨੇ ਖੁਰਲੀ ਕਾਹਨੂੰ ਹਲੇ ਬੜੀ ਕਰਾਉਣੀ ਐ?
ਉਹ ਮੈਸਾਂ ਨਹੀਂ ਲਿਆਉਣੀਆਂ ਹੋਰ, ਨਾਲੇ ਕਹਿੰਦਾ 25 ਮੈਸਾਂ ਹੋ ਜਾਣਗੀਆਂ।
ਉਹ 25 ਤਾਂ ਕਰਨੀਆਂ ਨੇ, ਪਹਿਲੀ ਕਾਹਨੂੰ ਖੁਰਲੀ, ਪਹਿਲਾਂ ਮੈਸਾਂ ਤੇ ਲਈਏ ਆਪਾਂ। ਤੂੰ ਖੁਰਲੀ ਨਾ ਹਲੇ ਨਾ ਸਿਆਪਾ ਛੇੜੀਂ, ਐਵੇਂ ਖਰਚਾ ਵੱਧਦਾ ਹੈ। ਹਾਂ, ਪਹਿਲਾਂ ਤਾਂ ਆਪਾਂ ਮੈਸਾਂ ਲਈਏ, ਮੈਸਾਂ ਵੀ ਹਜੇ ਬਾਅਦ ਚ ਆਉਣਗੇ, ਪਹਿਲਾਂ ਤਾਂ ਕਰਾ ਲਈਏ, ਪੈਸੇ ਤਾਂ ਆਉਣ, ਪੈਸੇ ਨਾਲ ਆਉਣਗੀਆਂ।
ਚੱਲ ਠੀਕ ਹੈ, ਠੀਕ ਹੈ, ਕੋਈ ਨਹੀਂ।
ਤੂੰ ਆ ਜਾ ਪਹਿਲਾਂ, ਆ ਜਾ ਪਹਿਲਾਂ, ਆਪਾਂ ਆਹ ਕਰੀਏ ਕਾਰਵਾਈ, ਆ ਜਾ।
ਆ ਗਏ?
ਹੋਰ, ਹੋਰ। ਉਹ ਤੂੰ ਮੋਟਰ ਤੇ ਕੀ ਸਿਆਪਾ ਛੇੜੀ?
ਕਿਉਂ? ਮੈਂ ਕੀ ਛੇੜ ਕੇ ਆਈ? ਮੈਂ ਤਾਂ ਕੁਛ ਨਹੀਂ ਕਿਹਾ।
ਤੂੰ ਬੜੇ ਭਾਈ ਨੂੰ ਕੀ ਕਿਹਾ ਈ? ਉਹ ਵਾਰ-ਵਾਰ ਪੁੱਛੀ ਜਾਂਦਾ ਸੀ, ਭਾਬੀ ਨੇ ਜੋ ਕਿਹਾ, ਭਾਬੀ ਨੇ ਜੋ ਕਿਹਾ, ਮੈਂ ਪਤਾ ਨਹੀਂ ਕੀ ਸਿਆਪਾ ਛੇੜ ਗਈ ਨਵਾਂ।
ਓਹੋ, ਸਿਆਪਾ ਥੋੜੀ ਛੇੜਿਆ। ਉਹ ਮੈਂ ਤਾਂ ਰਿਸ਼ਤੇ ਬਾਰੇ ਕਿਹਾ ਸੀਗਾ ਉਹਨੂੰ।
ਕੋਈ ਆਇਆ ਰਿਸ਼ਤੇ ਵਾਲਾ?
ਉਹ ਰਿਸ਼ਤਾ ਕਰਨ ਨੂੰ ਆਇਆ ਹੈ। ਮੈਂ ਤਾਂ ਉਂਝੇ ਕਹਿ ਤਾ ਉਹਨੂੰ, ਟਰਕਾਇਆ ਹੈ ਸਿਰਫ। ਉਹ ਸਾਈਨ ਨਹੀਂ ਸੀ ਨਾ ਕਰਦਾ, ਉਹ ਤਾਂ ਕਰਕੇ ਉਹਨੂੰ ਟਰਕਾਇਆ ਮੈਂ।
ਉਹ ਭਲੀਏ ਮਾਨਸੇ, ਉਹਨੇ ਆਪਾਂ ਨੂੰ ਥੋੜਾ ਕਿਹਾ ਵੀ ਮੈਂ ਸਾਈਨ ਨਹੀਂ ਕਰਦਾ। ਉਹ ਤਾਂ ਵੈਸੇ ਲੱਗਦਾ ਸੀ ਉਹ ਤੋਂ ਵੀ ਸ਼ਾਇਦ ਨਾ ਕਰੇ। ਤੂੰ ਤਾਂ ਹੋਰ ਹੀ ਨਵੇਂ ਨਵੇਂ ਸਿਆਪੇ ਛੇੜੀ ਜਾਇਆ ਕਰ।
ਓਹੋ, ਫਿਰ ਕੀ ਹੋ ਗਿਆ? ਆਪਣਾ ਤਾਂ ਕੰਮ ਹੋ ਜਾਊਗਾ, ਇਹ ਵੀ ਤਾਂ ਸੋਚੋ ਨਾ।
ਉਹ ਕੰਮ ਹੋਣ ਨੂੰ, ਲੋਨ ਵਗੈਰਾ ਹੋਣ ਨੂੰ ਟਾਈਮ ਲੱਗਦਾ ਹੁੰਦਾ ਹੈ। ਜੇ ਵਿੱਚ ਨੂੰ ਉਹਨੂੰ ਪਤਾ ਲੱਗ ਗਿਆ, ਦੱਸ, ਬੈਂਕ ਪਹੁੰਚ ਗਿਆ ਅਗਲਾ।
ਦੱਸੇਗਾ ਕੌਣ?
ਉਹ ਪਤਾ ਲੱਗਣੋਂ ਰਹਿੰਦਾ ਹੁੰਦਾ ਕਿਤੇ ਇਹ ਚੀਜ਼ਾਂ ਦਾ?
ਲੈ।
ਤੂੰ ਗੱਲ ਸੁਣ ਹੁਣ। ਕੋਈ ਨਾ ਕੋਈ ਦੇਖ, ਮਾੜਾ ਮੋਟਾ ਚਾਹ ਪਾਣੀ ਪਿਲਾਉਣਾ ਪੈਣਾ ਕਿਸੇ ਨੂੰ, ਕਿਸੇ ਨੂੰ ਐਂ ਬੁਲਾ ਲਾਂਗੇ ਪੈਸੇ ਦੇ ਕੇ।
ਹਾਂ।
ਆਹ ਕੋਈ ਬੁਲਾ ਲਾਂਗੇ ਬਥੇਰੇ, ਆਹ ਅੱਜ ਕੱਲ੍ਹ ਐਕਟਿੰਗ ਊਕਟਿੰਗ ਵਾਲੇ ਨੇ, ਕਿਸੇ ਨੂੰ ਬੁਲਾ ਲਾਂਗੇ, ਕਿਸੇ ਜਨਾਨੀ ਨੂੰ ਪੈਸੇ ਦੇ ਕੇ, ਮੁੜ ਕੇ ਕਹਿ ਦਾਂਗੇ ਭਾਈ ਮੰਨੇ ਨਹੀਂ।
ਆਹੋ, ਇਹ ਵੀ ਗੱਲ ਠੀਕ ਹੈ ਤੁਹਾਡੀ, ਸੱਚੀ ਗੱਲ ਹੈ।
ਆਹੀ ਕਰਨਾ ਪੈਣਾ, ਹੋਰ ਨਵੇਂ ਨਵੇਂ ਸਿਆਪੇ ਛੇੜੀ ਜਾਂਦੀ ਤੂੰ ਤਾਂ।
ਉਹ
ਮੈਂ ਇੱਕ ਕੰਮ ਸਿਰੇ ਲਾਈਦਾ, ਜਾ ਕੇ ਫੇਰ ਪੰਗਾ ਪਾਉਂਦੀ ਹੈ। ਨਾ ਤੂੰ ਮੋਟਰ ਤੇ ਦੱਸ ਕਰਨਾ ਕੀ ਉੱਥੇ, ਚਲੀ ਜੀ ਨੇ ਮੂੰਹ ਚੱਕ ਕੇ।
ਅੱਛਾ, ਹੁਣ ਤੁਸੀਂ ਜਾਓ ਨਾ ਤੇ ਮੈਂ ਵੀ ਨਾ ਜਾਵਾਂ, ਹਨਾ? ਉੱਥੇ ਜਾ ਕੇ ਦੇਖੋ ਨਾ ਵੀ ਉਹ ਕੀ ਕੀ ਘਪਲੇ ਕਰਦਾ। ਆ 30 ਕਿੱਲੋ ਤੋਂ ਹੁਣ 15 ਤੇ ਮੱਝਾਂ ਆ ਗਈਆਂ ਦੁੱਧ, ਦੱਸ ਕੀ ਪਤਾ ਉਹ ਕਿੱਥੇ ਕਿੱਥੇ ਵੇਚਦਾ। ਇਹ ਵੀ ਨਾ ਜਾ ਕੇ ਦੇਖੀਏ ਹੁਣ।
ਮੈਂ ਕਿਹੜਾ ਕਹਿੰਦਾ ਨਾ ਜਾ, ਉਹ ਗੱਲ ਉੱਥੇ ਮਾੜੀ ਮੋਟੀ ਢੰਗ ਨਾਲ ਊਂ ਚੱਲ ਗੇੜਾ ਮਾਰੇ ਆਉਂਦਾ ਬੰਦਾ, ਐ ਥੋੜੀ ਜਾ ਕੇ ਤੂੰ ਨਵਾਂ ਸਿਆਪਾ ਛੇੜ ਦੇ। ਲੀਸਾ ਹੋ ਗਿਆ ਜੀ ਤੈਨੂੰ।
ਹਾਂ, ਮੈਨੂੰ ਤਾਂ ਇਹ ਬਸ ਇੱਕ ਵਾਰੀ ਆਪਣਾ ਕੰਮ ਹੋਣ ਦੋ, ਤੁਸੀਂ ਸਾਈਨ ਕਰਨ ਦੋ ਉਹਨੂੰ, ਉਸ ਤੋਂ ਬਾਅਦ ਜੋ ਮਰਜ਼ੀ ਹੋਈ ਜਾਵੇ।
ਚੱਲ ਹੁਣ ਨਾ ਕੋਈ ਸਿਆਪਾ ਛੇੜੀ, ਮੈਂ ਆਪੇ ਕਰ ਲਊ ਉਹਨਾਂ ਗੱਲ।
ਉਹ ਨਹੀਂ ਛੇੜਦੀ, ਉਂਝ ਟੈਨਸ਼ਨ ਲਈ ਜਾਂਦੇ ਨੇ।
ਹਾਂ।